faridkot ਦੇ DSP Crime Against Women ਰਾਜਨਪਾਲ ਨੂੰ ਗ੍ਰਿਫਤਾਰ ਕੀਤਾ ਗਿਆ ਕਰਪਸ਼ਨ ਦੇ ਮਾਮਲੇ ਦੇ ਵਿੱਚ। DSP ਨੇ 1 ਲੱਖ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਸੀ, ਜੋ ਕਿ ਜਾਣਕਾਰੀ ਸਾਹਮਣੇ ਜਿਸ ਕੇਸ ਦੇ ਵਿੱਚ ਇਹ ਪੂਰਾ ACTION ਕੀਤਾ ਗਿਆ ਹੈ। ਆਪਣੇ ਖਿਲਾਫ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਰੱਦ ਕਰਨ ਦੇ ਲਈ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਗਈ। ਆਪਣੇ ਖਿਲਾਫ ਜੋ ਕਿ ਭ੍ਰਿਸ਼ਟਾਚਾਰ ਦਾ ਮਾਮਲਾ ਚੱਲ ਰਿਹਾ ਸੀ, ਭ੍ਰਿਸ਼ਟਾਚਾਰ ਦੀ ਜੋ ਸ਼ਿਕਾਇਤ ਕਿਸ ਦੇ ਵੱਲੋਂ ਦਰਜ ਕਰਵਾਈ ਗਈ, ਤਾਂ ਉਸ ਸ਼ਿਕਾਇਤ ਨੂੰ ਰੱਦ ਕਰਨ ਦੇ ਲਈ ਉਸ ਦੇ ਵੱਲੋਂ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਰਿਸ਼ਵਤ SSP ਦਫ਼ਤਰ ਨੂੰ ਦੇ ਕੇ ਸ਼ਿਕਾਇਤ ਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਇਸੇ ਮਾਮਲੇ ਦੇ ਵਿੱਚ DSP ਤੇ ਭ੍ਰਿਸ਼ਟਾਚਾਰ ਵਿਰੋਧੀ ਕਾਨੂੰਨ ਦੇ ਤਹਿਤ FIR ਦਰਜ ਕੀਤੀ ਗਈ ਹੈ ਤੇ ਰਾਜਨਪਾਲ ਨੂੰ ਆਖਰਕਾਰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਵਿਭਾਗੀ ਕਾਰਵਾਈ ਦੇ ਵੀ ਹੁਕਮ ਦਿੱਤੇ ਗਏ ਨੇ। ਤਾਂ ਭ੍ਰਿਸ਼ਟਾਚਾਰ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਫਰੀਦਕੋਟ ਦੇ ਵਿੱਚ ਵੱਡਾ ACTION ਕੀਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੇਵਾਨੰਦ ਸ਼ਰਮਾ ਜੁੜੇ ਹੋਏ ਨੇ। ਦੇਵਾਨੰਦ, ਭ੍ਰਿਸ਼ਟਾਚਾਰ ਦੇ ਖਿਲਾਫ ਪੰਜਾਬ ਸਰਕਾਰ ਦਾ ਹੋਰ ਵੱਡਾ ACTION, ਫਰੀਦਕੋਟ ਦੇ DSP ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਕੋਈ ਜਾਣਕਾਰੀ?
ਹਾਂ ਬਿਲਕੁਲ, ਦੱਸ ਦਈਏ ਕਿ ਇੱਕ ਮੁਕੱਦਮਾ ਇਹਨਾਂ ਕੋਲ ਚੱਲ ਰਿਹਾ ਸੀ, ਉਹਦੀ ਕਾਰਵਾਈ ਜਿਹੜੀ ਕਰ ਰਹੀ ਸੀ, ਮੁਕੱਦਮੇ ਚੋਂ ਕੁਝ ਵਿਅਕਤੀਆਂ ਦੀ ਜਿਹੜੀ ਖਿਲਾਫ ਜਿਹੜੀ ਕਾਰਵਾਈ ਉਹ ਨਾ ਕਰਨ ਦੇ ਕਾਰਨ ਵਿੱਚ 1 ਲੱਖ ਦੀ ਰਿਸ਼ਵਤ ਮੰਗੀ ਸੀ। ਤਾਂ ਇਹ ਮਾਮਲਾ ਜੋ ਸੰਗਿਆਨ ਲੈਂਦੇ ਹੋਏ ਰੌਲਾ ਪੈ ਗਿਆ ਪੈਸੇ ਦਾ ਵੀ ਜੀ, ਇਹ ਮੁਕੱਦਮੇ ਵਿੱਚ ਪੈਸੇ ਮੰਗੇ ਨੇ, ਰਿਸ਼ਵਤ ਮੰਗੀ ਗਈ ਹੈ। ਤਾਂ ਉਸ ਤੋਂ ਬਾਅਦ ਇਹ ਫਰੀਦਕੋਟ ਪੁਲਿਸ ਕੋਲ ਪਹੁੰਚ ਜਾਂਦਾ, ਤਾਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਤਾਂ ਸ਼ਿਕਾਇਤ ਦਰਜ ਕਿਹਾ ਜਾਂਦਾ ਕਿ ਸਾਡੇ ਤੋਂ ਇੱਕ ਪੈਸੇ ਮੰਗੇ ਗਏ ਨੇ, ਤਾਂ 1 ਲੱਖ ਰੁਪਏ ਦੀ ਰਿਸ਼ਵਤ ਦੇਣ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਕੀਤੀ ਗਈ ਸੀ। ਪੁਸ਼ਟੀ ਜਿਹੜੀ ਹੈ ਦੇਰ ਰਾਤ DSP ਦੀ ਜਿਹੜੀ ਹੈ ਗ੍ਰਿਫਤਾਰੀ ਕੀਤੀ ਗਈ ਹੈ, ਕਿਉਂਕਿ ਦੱਸ ਦਈਏ ਭ੍ਰਿਸ਼ਟਾਚਾਰ ਖਿਲਾਫ ਜਿਹੜਾ ਵੱਡਾ ACTION ਹੈ ਫਰੀਦਕੋਟ ਵਿੱਚ ਹੋਇਆ। ਇਸ ਤੋਂ ਪਹਿਲਾਂ ਜਿਹੜੇ DSP ਨੇ ਜਿਹੜੇ Crime Against Women ਇਨ ਰਾਜਨਪਾਲ, ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਬਿਲਕੁਲ ਥੋੜੀ ਦੇਰ ਬਾਅਦ ਜਿਹੜਾ ਖੁਲਾਸਾ ਹੈ ਉਹ ਵੀ ਹੁਣ ਹੋ ਸਕਦਾ ਕਿ ਆਖਰਕਾਰ ਕਿਹੜੇ ਕਿਹੜੇ ਮੁਕੱਦਮੇ ਸੀ ਅਤੇ ਕੌਣ ਵਿਅਕਤੀ ਸੀ ਤੇ ਕਿੰਨੇ ਰਿਸ਼ਵਤ ਦਿੱਤੀ, ਇਹ ਥੋੜੀ ਦੇਰ ਬਾਅਦ ਜਿਹੜੀ ਫਰੀਦਕੋਟ ਪੁਲਿਸ ਦਾ ਖੁਲਾਸਾ ਕਰੇਗੀ। ਜੀ।
ਦੇਵਾਨੰਦ, ਹੁਣ ਤੱਕ ਕੀ ਕੋਈ ਜਾਣਕਾਰੀ ਆਈ ਹੈ ਕਿ DSP ਦੇ ਖਿਲਾਫ ਭ੍ਰਿਸ਼ਟਾਚਾਰ ਦੀ ਕੀ ਸ਼ਿਕਾਇਤ ਸੀ, ਉਸ ਦੇ ਵਿੱਚ ਕੀ ਕੁਝ ਕਿਹਾ ਗਿਆ ਸੀ, ਕਦੋਂ ਦੀ ਇਹ ਸ਼ਿਕਾਇਤ ਸੀ? ਤਾਂ ਜੋ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਜੋ 1 ਲੱਖ ਰੁਪਏ ਦੇਣ ਦੀ ਕੋਸ਼ਿਸ਼ ਕੀਤੀ ਗਈ ਰਿਸ਼ਵਤ ਦੇ ਵਜੋਂ, ਕਿਸ ਨੂੰ ਇਹ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਗਈ?
ਹਾਂ ਬਿਲਕੁਲ, ਹੁਣ ਤੱਕ ਜਿਹੜੀ ਮੁੱਢਲੀ ਗੱਲਬਾਤ ਸਾਡੀ ਡੀਆਈਜੀ, ਬਿਲਕੁਲ ਜਿਹੜੇ ਸਾਡੀ ਆਈਜੀ ਅਸ਼ਵਨੀ ਕਪੂਰ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਇਹਨਾਂ ਕੋਲ ਇੱਕ ਮੁਕੱਦਮਾ ਜਿਹੜਾ ਕਿ ਪਹਿਲਾਂ ਚੱਲ ਰਿਹਾ ਸੀ, ਉਹ ਮੁਕੱਦਮੇ ਬਾਰੇ ਉਹਨਾਂ ਨੂੰ ਪੂਰੀ ਡਿਟੇਲ ਨਹੀਂ ਪਤਾ ਸੀ। ਤਾਂ ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਜਿਹੜੀ 1 ਲੱਖ ਰਿਸ਼ਵਤ ਜਿਹੜੀ ਉਹ ਦੇਣ ਦੀ ਜਿਹੜੀ ਗੱਲ ਕੀਤੀ ਗਈ ਸੀ, ਤਾਂ ਹੋਰ ਪੈਸੇ ਦੀ ਮੰਗ ਹੈ ਜਿਹੜੀ ਹੋ ਰਹੀ ਸੀ, ਇਸ ਕਰਕੇ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ। ਤਾਂ ਸ਼ਿਕਾਇਤ ਜਿਹੜੀ ਐਸਪੀ ਦਫ਼ਤਰ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਹੈ ਕਾਰਵਾਈ ਹੈ, ਇਹ ਵੱਡਾ ACTION ਹੈ ਜਿਹੜਾ ਇਹ ਪੁਲਿਸ ਵੱਲੋਂ ਲਿੱਤਾ ਗਿਆ। ਜੀ।
ਦੇਵਾਨੰਦ, DSP ਦੀ ਕਿਸ ਜਗ੍ਹਾ ਤੇ ਤਾਇਨਾਤੀ ਸੀ, ਕਿੰਨੇ ਸਮੇਂ ਤੋਂ ਤਾਇਨਾਤ ਸੀ ਇੱਥੇ?
ਇਹ ਰਾਜਗੀਰ ਰਾਜਨਪਾਲ ਨੇ ਪਿਛਲੇ ਜਿਹੜੇ ਕਾਫੀ 1 ਸਾਲ ਦੇ ਕਰੀਬ ਆ ਜਿਹੜਾ ਉਹਨਾਂ ਨੂੰ ਜਿਹੜਾ ਸਮਾਂ 1 ਸਾਲ ਤੋਂ ਘੱਟ ਜਿਹੜਾ ਸਮਾਂ ਹੋ ਚੁੱਕਾ ਸੀ ਤੇ ਫਰੀਦਕੋਟ ਦੇ ਵੂਮਨ ਅਗੇਂਸਟ ਜਿਹੜੇ ਵੂਮਨ ਐਕਸ਼ਨ ਦੇ ਵਿੱਚ ਜਿਹੜਾ ਕਿ ਇਹਨਾਂ ਦੀ ਜਿਹੜੀ ਤੈਨਾਤੀ ਸੀ DSP Crime Against Women, ਉੱਥੇ ਇਹਨਾਂ ਨੂੰ ਤੈਨਾਤ ਕੀਤਾ ਗਿਆ ਸੀ। ਤਾਂ ਪਿਛਲੇ ਦਿਨੇ ਛੁੱਟੀ ਤੋਂ ਹੀ ਵਾਪਸ ਆਏ ਸੀ, ਲੇਕਿਨ ਉਸ ਤੋਂ ਬਾਅਦ ਜਿਹੜਾ ਇਹ ਕੇਸ ਆ ਉਹ ਨਿਪਟਾਰਾ ਨਹੀਂ ਕਰ ਪਾਏ ਸੀ। ਜੀ।
ਠੀਕ ਹੈ ਦੇਵਾਨੰਦ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਭ੍ਰਿਸ਼ਟਾਚਾਰ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਵੱਡਾ ACTION ਕੀਤਾ ਗਿਆ। ਫਰੀਦਕੋਟ ਦੇ DSP Crime Against Women ਰਾਜਨਪਾਲ ਨੂੰ ਗ੍ਰਿਫਤਾਰ ਕੀਤਾ ਗਿਆ। DSP ਨੇ 1 ਲੱਖ ਰੁਪਏ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਸੀ। ਦਰਅਸਲ DSP ਦੇ ਖਿਲਾਫ ਕਿਸੇ ਵੱਲੋਂ ਭ੍ਰਿਸ਼ਟਾਚਾਰ ਦੀ ਕੋਈ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਉਸ ਸ਼ਿਕਾਇਤ ਨੂੰ ਰੱਦ ਕਰਨ ਦੇ ਲਈ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਗਈ। ਰਿਸ਼ਵਤ SSP ਦਫ਼ਤਰ ਨੂੰ ਦੇ ਕੇ ਸ਼ਿਕਾਇਤ ਦਾ ਨਿਪਟਾਰਾ ਕਰਨ ਦੀ ਇਹ ਕੋਸ਼ਿਸ਼ ਕੀਤੀ ਗਈ ਸੀ। ਤਾਂ DSP ਤੇ ਭ੍ਰਿਸ਼ਟਾਚਾਰ ਵਿਰੋਧੀ ਕਾਨੂੰਨ ਦੇ ਤਹਿਤ FIR ਦਰਜ ਕਰ ਲਈ ਗਈ ਹੈ। ਵਿਭਾਗੀ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਤਾਂ ਪੁਲਿਸ ਦੇ DSP ਤੇ ਇਹ ਵੱਡੀ ਗਾਜ ਡਿੱਗੀ ਹੈ, ਵੱਡਾ ACTION ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ, ਕਿਉਂਕਿ ਕਰਪਸ਼ਨ ਦੇ ਮਾਮਲੇ ਦੇ ਵਿੱਚ ਸਰਕਾਰ ਦੇ ਵੱਲੋਂ ਸਾਫ਼-ਸਾਫ਼ ਕਿਹਾ ਜਾ ਰਿਹਾ ਹੈ ਕਿ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਜੇਕਰ ਕੋਈ ਵੀ ਕਰਪਸ਼ਨ ਕਰੇਗਾ, ਚਾਹੇ ਉਹ ਕੋਈ ਮੰਤਰੀ ਹੋਵੇ, ਚਾਹੇ ਕੋਈ ਸੰਤਰੀ ਹੋਵੇ, ਚਾਹੇ ਕੋਈ ਅਧਿਕਾਰੀ ਹੋਵੇ, ਚਾਹੇ ਕੋਈ ਪੁਲਿਸ ਮੁਲਾਜ਼ਮ ਹੋਵੇ, ਜੇਕਰ ਕੋਈ ਵੀ ਕਰਪਸ਼ਨ ਦੇ ਮਾਮਲੇ ਦੇ ਵਿੱਚ ਕਿਸੇ ਦੇ ਖਿਲਾਫ ਸ਼ਿਕਾਇਤ ਮਿਲਦੀ ਹੈ, ਜਾਂਚ ਦੇ ਵਿੱਚ ਜੋ ਕੋਈ ਭ੍ਰਿਸ਼ਟ ਪਾਇਆ ਜਾਂਦਾ ਤੇ ਉਸ ਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇਗਾ।